ਪਿੰਡ ਲਦੋਵਾਲਾ ਦੇ ਵਿੱਚ ਵਿਆਹ ਸਮਾਗਮ ਦੌਰਾਨ ਚੱਲੀਆਂ ਗੋਲੀਆਂ, ਮਾਮੂਲੀ ਤਕਰਾਰ ਨੂੰ ਲੈ ਕੇ ਹੋਈ ਫਾਇਰਿੰਗ, ਗੋਲੀ ਲੱਗਣ ਕਾਰਨ ਦੋ ਵਿਅਕਤੀ ਜ਼ਖਮੀ, ਜ਼ਖਮੀਆਂ ਨੂੰ ਹਸਪਤਾਲ 'ਚ ਕਰਵਾਇਆ ਗਿਆ ਦਾਖਲ, police ਵੱਲੋਂ ਮਾਮਲਾ ਦਰਜ, ਜਾਂਚ ਜਾਰੀ। ਫਾਜ਼ਿਲਕਾ police ਨੇ ਹੋਲੀ ਤੇ ਚੋਣ ਜ਼ਾਬਤੇ ਨੂੰ ਲੈ ਕੇ ਕੱਢਿਆ ਫਲੈਗ ਮਾਰਚ। ਐਸਐਸਪੀ ਪ੍ਰਗਿਆ ਜੈਨ ਦੀ ਅਗਵਾਈ ਦੇ ਵਿੱਚ ਫਲੈਗ ਮਾਰਚ, ਬੀਐਸਐਫ ਤੇ ਪੰਜਾਬ police ਦੇ ਜਵਾਨਾਂ ਨੇ ਲਿਆ ਭਾਗ। ਹੋਲੀ ਤੇ ਨਹੀਂ ਹੋਵੇਗੀ ਹੁੱਲੜਬਾਜ਼ੀ, ਚੋਣ ਜ਼ਾਬਤੇ ਦੀ ਹੋਵੇਗੀ ਪਾਲਣਾ। firozpur ਕਸੂਰੀ ਫਾਟਕ ਟਰੱਕ ਨੇ ਮੋਟਰਸਾਈਕਲ ਨੂੰ ਕੁਚਲਿਆ, ਹਾਦਸੇ 'ਚ ਦੋ ਮੌਤਾਂ, ਇੱਕ ਵਿਅਕਤੀ ਜ਼ਖਮੀ, ਜ਼ਖਮੀ ਵਿਅਕਤੀ ਦਾ ਹਸਪਤਾਲ 'ਚ ਇਲਾਜ ਜਾਰੀ। ਸ਼੍ਰੀ muktsar sahib ਜ਼ਿਲ੍ਹੇ ਦੇ ਵਿੱਚ ਲੱਗੀ ਭਿਆਨਕ ਅੱਗ, ਪਿੰਡ ਤੱਪਾ ਖੇੜਾ ਦੇ ਵਿੱਚ ਗਰੀਬ ਪਰਿਵਾਰ ਦਾ ਘਰ ਸੜ ਕੇ ਸੁਆਹ, ਬਿਜਲੀ ਦੀ ਸਪਾਰਕਿੰਗ ਕਾਰਨ ਲੱਗੀ ਅੱਗ, ਪਰਿਵਾਰ ਨੇ ਲਗਾਈ ਆਰਥਿਕ ਮਦਦ ਦੀ ਗੁਹਾਰ। ਮੰਤਰੀ ਹਰਜੋਤ ਬੈਂਸ ਨੇ ਹੋਲੇ ਮਹੱਲੇ ਦੇ ਵਿੱਚ ਬੱਚੀ ਦਾ ਕਰਤੱਵ ਕਰਵਾਇਆ ਬੰਦ, ਬੱਚੀ ਦੇ ਵੱਡੇ ਭਰਾ ਨੂੰ ਦਿੱਤੇ ਪੈਸੇ, ਲੜਕੀ ਨੂੰ ਸਕੂਲ ਜਾਣ ਦੇ ਲਈ ਪ੍ਰੇਰਿਆ। Punjab 'ਚ ਹੋਲੀ ਦੀਆਂ ਰੌਣਕਾਂ, ਬੱਚੇ, ਨੌਜਵਾਨ, ਔਰਤਾਂ ਰੰਗਾਂ ਦੇ ਨਾਲ ਮਨਾ ਰਹੇ ਹੋਲੀ, ਬਾਜ਼ਾਰਾਂ ਦੇ ਵਿੱਚ ਰੰਗ ਖਰੀਦਣ ਵਾਲਿਆਂ ਦਾ ਲੱਗਾ ਤਾਂਤਾ। sidhu ਮੂਸੇਵਾਲਾ ਦੇ ਬਚਪਨ ਦੀਆਂ ਅਣਦੇਖੀਆਂ ਤਸਵੀਰਾਂ, ਚਾਚੇ ਦੇ ਵਿਆਹ ਦੇ ਵਿੱਚ ਸਰਬਾਲਾ ਬਣਿਆ ਸੀ sidhu, ਕਰੀਬੀ ਰਿਸ਼ਤੇਦਾਰ ਨੇ ਦੱਸੀਆਂ ਭਾਵੁਕ ਗੱਲਾਂ, ਸ਼ੁਭਦੀਪ ਵਰਗਾ ਨਾ ਕੋਈ ਸੀ ਅਤੇ ਨਾ ਹੀ ਕੋਈ ਬਣ ਸਕਦਾ। ਮਹਿਲਾ ਨੇ ਨਹਿਰ ਦੇ ਵਿੱਚ ਛਾਲ ਮਾਰ ਕੇ ਕੀਤੀ ਖੁਦਕੁਸ਼ੀ। ਪਟਿਆਲਾ ਦੇ ਆਨੰਦ ਨਗਰ ਦੀ ਰਹਿਣ ਵਾਲੀ ਸੀ ਮਹਿਲਾ ਨਿਸ਼ਾ ਰਾਣੀ, ਫਾਈਨੈਂਸਰ ਦੇ ਨੇ ਵਿਆਜ ਲਗਾ ਕੇ ਬਣਾਏ ਸੀ 5 ਲੱਖ ਰੁਪਏ, ਫਾਈਨੈਂਸਰ ਤੋਂ ਤੰਗ ਆ ਕੇ ਚੁੱਕਿਆ ਅਜਿਹਾ ਕਦਮ। bhawanigarh ਮੇਨ ਬਾਜ਼ਾਰ ਦੇ ਵਿੱਚ ਲੱਗੀ ਭਿਆਨਕ ਅੱਗ, ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ, ਲੱਖਾਂ ਦਾ ਸਮਾਨ ਸੜ ਕੇ ਹੋਇਆ ਸੁਆਹ, fire ਬ੍ਰਿਗੇਡ ਦੀ ਗੱਡੀ ਨੇ ਅੱਗ ਤੇ ਪਾਇਆ ਕਾਬੂ।